ਔਰੰਗਜ਼ੇਬ ਨੇ ਦੱਖਣ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਮੈਨੂੰ ਮਿਲੋ ਤੇ ਜੇ ਤੁਸੀਂ ਮੇਰੇ ਨਾਲ ਨਾ ਮਿਲੇ ਤਾਂ ਮੈਂ ਦੱਖਣ ਵਿੱਚੋਂ ਆਪਣੀ ਫੌਜ ਲੈ ਕੇ ਆਵਾਂਗਾ ਤੇ ਤੁਹਾਡੇ ਨਾਲ ਟੱਕਰ ਲਵਾਂਗਾ। ਤੇ ਉਸ ਚਿੱਠੀ ਵਿੱਚ ਇਹ ਵੀ ਲਿਖਿਆ ਹੋਇਆ ਸੀ ਕਿ ਜੇ ਬਾਕੀ ਸਾਧਾਂ ਵਾਂਗ ਰਹਿਣਾ ਹੈ ਤੇ ਫਕੀਰਾਂ ਵਾਂਗ ਰਹੋ, ਬਿਨਾਂ ਬਗਾਵਤ ਕਰੇ। ਪਰ ਗੁਰੂ ਗੋਬਿੰਦ ਸਿੰਘ ਜੀ ਦੱਖਣ ਵੱਲ ਨਹੀਂ ਜਾਂਦੇ ਤੇ ਉਸ ਦੇ ਜਵਾਬ ਵਿੱਚ ਖੱਤ ਲਿਖਦੇ ਹਨ। ਦੀਨਾ ਕਾਂਗੜ ਦੀ ਧਰਤੀ ਤੋਂ jafarnama ਲਿਖਿਆ ਤੇ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ jafarnama ਔਰੰਗਜ਼ੇਬ ਕੋਲ ਲੈ ਕੇ ਗਏ। ਜਦ ਔਰੰਗਜ਼ੇਬ jafarnama ਪੜ੍ਹਦਾ ਹੈ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਏ, ਉਸ ਦਾ ਹੰਕਾਰ ਵੀ ਚੂਰੋ ਚੂਰ ਹੋ ਜਾਂਦਾ ਏ। ਔਰੰਗਜ਼ੇਬ ਨੂੰ ਲੱਗਦਾ ਸੀ ਕਿ ਇੱਕ ਸੰਤ ਫਕੀਰ ਮੇਰੀ ਧਮਕੀ ਕੋਲੋਂ ਡਰ ਹੀ ਜਾਵੇਗਾ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਇੱਕ ਬੋਲ ਨੇ ਉਸ ਦਾ ਹੰਕਾਰ ਤੋੜਿਆ। ਔਰੰਗਜ਼ੇਬ ਫਿਰ ਇੱਕ ਫਰਮਾਨ ਭੇਜਦਾ ਹੈ ਲਾਹੌਰ ਦੇ ਗਵਰਨਰ ਮੁਮੀਨ ਖਾਨ ਨੂੰ ਕਿ ਤੁਸੀਂ ਹੀ ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਖਣ ਵੱਲ ਲਿਆਓ, ਉਹਨਾਂ ਨੂੰ ਕਿਸੇ ਤਰ੍ਹਾਂ ਮਨਾਓ। ਔਰੰਗਜ਼ੇਬ ਵੱਲੋਂ ਮੁਹੰਮਦ ਬੇਗ ਗੁਰਜ਼ਵਾਲਾ ਅਤੇ ਸ਼ੇਖ ਮੁਹੰਮਦ ਇਜ਼ਾਰ ਭੇਜੇ ਗਏ, ਪਰ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਹੀ ਨਹੀਂ ਆਉਂਦੇ। ਕਈ ਮਹੀਨਿਆਂ ਬਾਅਦ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਵਾਪਸ ਨਹੀਂ ਆਉਂਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਦਿਸ਼ਾ ਵੱਲ ਜਾਣ ਦਾ ਫੈਸਲਾ ਸੋਚਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਰਵਾਨਾ ਹੋਏ ਅਤੇ ਪਹੁੰਚਦੇ ਹਨ ਕੁਲਾਇਤ। ਕੁਲਾਇਤ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਮਿਲਦੇ ਹਨ, ਜੋ jafarnama ਔਰੰਗਜ਼ੇਬ ਨੂੰ ਦੇ ਕੇ ਵਾਪਸ ਆ ਗਏ ਸਨ। ਜਦ ਗੁਰੂ ਗੋਬਿੰਦ ਸਿੰਘ ਜੀ ਬਗੌਰ ਦੀ ਧਰਤੀ ਤੇ ਪਹੁੰਚੇ ਤਾਂ ਉਹਨਾਂ ਨੂੰ ਔਰੰਗਜ਼ੇਬ ਜੀ ਦੇ ਮਰਨ ਦੀ ਖਬਰ ਵੀ ਪਹੁੰਚ ਗਈ। ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਜਦ ਆਗਰੇ ਵੱਲ ਜਾਣ ਦੀ ਤਿਆਰੀ ਵਿੱਚ ਸੀ ਤਾਂ ਜਦ ਉਹ ਲਾਹੌਰ ਪਹੁੰਚਿਆ ਤਾਂ ਉਹ ਆਪਣੇ ਆਪ ਨੂੰ ਬਾਦਸ਼ਾਹ ਘੋਸ਼ਿਤ ਕਰ ਦਿੰਦਾ ਹੈ ਤੇ ਜਦ ਉਹ ਪੰਜਾਬ ਪਹੁੰਚਿਆ ਤਾਂ ਉਸ ਨੂੰ ਚੇਤਾ ਹੁੰਦਾ ਹੈ ਮਹਾਨ ਯੋਧੇ ਅਤੇ ਮਹਾਨ ਕਵੀ ਪੀਰ ਪੈਗੰਬਰ ਗੁਰੂ ਗੋਬਿੰਦ ਸਿੰਘ ਜੀ ਦਾ, ਕਿਉਂਕਿ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਹੀ ਮਹਾਨ ਸੰਤ ਸਿਪਾਹੀ ਸਮਝਦਾ ਸੀ। ਤਾਂ ਉਹ ਭਾਈ ਨੰਦ ਲਾਲ ਜੀ ਨੂੰ ਭੇਜਦਾ ਹੈ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਹੋ ਕਿ ਇਸ ਜੰਗ ਵਿੱਚ ਮੇਰੀ ਮਦਦ ਕਰੋ। ਤਾਂ ਭਾਈ ਨੰਦ ਲਾਲ ਜੀ ਦੱਖਣ ਵੱਲ ਬਗੌਰ ਪਹੁੰਚਦੇ ਹਨ, ਜਿੱਥੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਦੇ ਹਨ ਕਿ ਬਹਾਦਰ ਸ਼ਾਹ ਤੁਹਾਡੀ ਮਦਦ ਚਾਹੁੰਦਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਇੱਕ ਦੋ ਵਾਰ ਤਾਂ ਮਨਾ ਕਰ ਦਿੰਦੇ ਹਨ, ਪਰ ਕਈ ਵਾਰ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਮੰਨ ਜਾਂਦੇ ਨੇ ਕਿ ਅਸੀਂ ਮਦਦ ਕਰਾਂਗੇ ਬਹਾਦਰ ਸ਼ਾਹ ਦੀ ਉਸਦੇ ਬਾਦਸ਼ਾਹ ਬਣਨ ਵਿੱਚ, ਕਿਉਂਕਿ ਬਾਦਸ਼ਾਹ ਤਾਂ ਔਰੰਗਜ਼ੇਬ ਦੇ ਪੁੱਤਰਾਂ ਵਿੱਚੋਂ ਕਿਸੇ ਇੱਕ ਨੇ ਹੀ ਬਣਨਾ ਸੀ। ਕਿਉਂਕਿ ਬਹਾਦਰ ਸ਼ਾਹ ਬਾਕੀ ਭਰਾਵਾਂ ਤੋਂ ਵਧੀਆ ਇਨਸਾਨ ਸੀ, ਇਸ ਲਈ ਗੁਰੂ ਗੋਬਿੰਦ ਸਿੰਘ ਜੀ ਉਸ ਦੀ ਮਦਦ ਕਰਨ ਲਈ ਤਿਆਰ ਹੋ ਜਾਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਹੁਣ ਸਾਰੇ ਹੀ ਵੈਰ ਭੁਲਾ ਕੇ ਉਸ ਦੀ ਮਦਦ ਕਰਨ ਦੀ ਇੱਛਾ ਕਰਦੇ ਹਨ। ਭਾਈ ਧਰਮ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਨਾਲ ਤਿੰਨ ਸੌ ਸਿੰਘਾਂ ਦੀ ਫੌਜ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭੇਜੀ ਗਈ। ਬਹਾਦਰ ਸ਼ਾਹ ਜਿਸ ਕੋਲ ਲੱਖਾਂ ਦੀ ਫੌਜ ਸੀ, ਉਸ ਨੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭੇਜੇ ਤਿੰਨ ਸੌ ਸਿੰਘਾਂ ਦੀ ਫੌਜ ਹੀ ਕਿਉਂ ਸ਼ਾਮਲ ਕੀਤੀ? ਕਿਉਂਕਿ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਪੀਰ ਪੈਗੰਬਰ ਮੰਨਦਾ ਸੀ, ਕੋਈ ਆਮ ਇਨਸਾਨ ਨਹੀਂ, ਤੇ ਉਸ ਫੌਜ ਦਾ ਮਤਲਬ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਉਸ ਦੇ ਨਾਲ ਹੈ। ਇਸ ਜੰਗ ਵਿੱਚ ਬਹਾਦਰ ਸ਼ਾਹ ਦੇ ਦੋਵੇਂ ਭਰਾ ਮਾਰੇ ਜਾਂਦੇ ਹਨ ਤੇ ਇਸ ਜੰਗ ਦੀ ਜਿੱਤ ਬਹਾਦਰ ਸ਼ਾਹ ਦੇ ਕੋਲ ਆ ਜਾਂਦੀ ਹੈ। ਉਸ ਤਖਤ ਦਾ ਬਾਦਸ਼ਾਹ ਹੁਣ ਬਹਾਦਰ ਸ਼ਾਹ ਬਣ ਜਾਂਦਾ ਹੈ। ਬਹਾਦਰ ਸ਼ਾਹ ਆਗਰੇ ਚਲਿਆ ਜਾਂਦਾ ਹੈ ਤੇ ਉਸ ਨੂੰ ਉੱਥੇ ਵੱਡਾ ਖਜ਼ਾਨਾ ਹੱਥ ਲੱਗਦਾ ਹੈ। ਗੁਰੂ ਜੀ ਵੀ ਉੱਥੋਂ ਦਿੱਲੀ ਚਲੇ ਗਏ।
ਆਗਰੇ ਬੈਠਾ ਹੋਇਆ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਸੱਦਾ ਭੇਜਦਾ ਹੈ ਕਿ ਤੁਸੀਂ ਮੈਨੂੰ ਮੇਰੇ ਦਰਬਾਰ ਵਿੱਚ ਆ ਕੇ ਦਰਸ਼ਨ ਦਿਓ। ਤਾਂ ਜੁਲਾਈ ਦੇ ਮਹੀਨੇ ਸਤਾਰਾਂ ਸੌ ਸੱਤ ਨੂੰ ਗੁਰੂ ਗੋਬਿੰਦ ਸਿੰਘ ਜੀ ਉਸ ਦੇ ਦਰਬਾਰ ਵਿੱਚ ਚਲੇ ਜਾਂਦੇ ਹਨ। ਉਸ ਵੇਲੇ ਬਹਾਦਰ ਸ਼ਾਹ ਪੂਰੇ ਦੇਸ਼ ਦਾ ਰਾਜਾ ਸੀ ਤੇ ਆਪਣੇ ਤਖਤ ਤੇ ਬੈਠਾ ਸੀ, ਸਭ ਉਸ ਦੇ ਅੱਗੇ ਸੀਸ ਝੁਕਾਉਂਦੇ ਸੀ। ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖ ਕੇ ਖੜਾ ਹੋ ਜਾਂਦਾ ਹੈ ਤੇ ਗੁਰੂ ਪਾਤਸ਼ਾਹ ਅੱਗੇ ਸੀਸ ਝੁਕਾਉਂਦਾ ਹੈ। ਉੱਥੇ ਗੁਰੂ ਪਾਤਸ਼ਾਹ ਦਾ ਬਹੁਤ ਆਦਰ ਮਾਣ ਕੀਤਾ ਗਿਆ। ਬਹੁਤ ਸਾਰੇ ਕੀਮਤੀ ਤੋਹਫੇ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੇ। ਬਹਾਦਰ ਸ਼ਾਹ ਨੇ ਗੁਰੂ ਪਿਤਾ ਨੂੰ ਇੱਕ ਪੁਸ਼ਾਕ ਵੀ ਦਿੱਤੀ ਸੀ। ਉਸ ਦਰਬਾਰ ਦਾ ਇੱਕ ਰੂਲ ਸੀ ਕਿ ਜੋ ਵੀ ਪੁਸ਼ਾਕ ਬਹਾਦਰ ਸ਼ਾਹ ਦਿੰਦਾ ਹੈ ਉਸ ਨੂੰ ਉੱਥੇ ਪਾਉਣੀ ਪੈਂਦੀ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਪੁਸ਼ਾਕ ਨੂੰ ਨਹੀਂ ਪਾਇਆ। ਉਹ ਪੁਸ਼ਾਕ ਗੁਰੂ ਜੀ ਨੇ ਇੱਕ ਸਿੱਖ ਦੇ ਹੱਥ ਰਾਹੀਂ ਆਪਣੇ ਕੈਂਪ ਵਿੱਚ ਭੇਜ ਦਿੱਤੀ। ਗੁਰੂ ਪਿਤਾ ਜੀ ਉੱਥੇ ਆਗਰੇ ਹੀ ਚਾਰ ਮਹੀਨਿਆਂ ਤੱਕ ਰੁਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਦੱਖਣ ਵੱਲ ਗਏ ਸਨ ਔਰੰਗਜ਼ੇਬ ਨਾਲ ਮਿਲਣ ਲਈ। ਜੋ ਗੱਲ ਗੁਰੂ ਪਿਤਾ ਨੇ ਔਰੰਗਜ਼ੇਬ ਨਾਲ ਕਰਨੀ ਸੀ, ਉਹੀ ਗੱਲ ਹੁਣ ਕਰਨੀ ਚਾਹੁੰਦੇ ਸੀ ਬਹਾਦਰ ਸ਼ਾਹ ਨਾਲ। ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਤੋਂ ਪਹਿਲਾਂ ਲਾਹੌਰ ਦਾ ਗਵਰਨਰ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸ਼ਹੀਦੀ ਦਾ ਜਵਾਬ ਚਾਹੀਦਾ ਸੀ ਮੁਗਲ ਤਖਤ ਤੋਂ। ਗੁਰੂ ਗੋਬਿੰਦ ਸਿੰਘ ਜੀ ਮੁਗਲ ਤਖਤ ਨਾਲ ਹੁਣ ਵੀ ਗੱਲਬਾਤ ਹੀ ਕਰਨਾ ਚਾਹੁੰਦੇ ਸੀ ਤੇ ਵਜ਼ੀਰ ਖਾਨ ਵਰਗੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਸਨ। ਬਹਾਦਰ ਸ਼ਾਹ ਨਾਲ ਗੁਰੂ ਜੀ ਕਈ ਮੁਲਾਕਾਤਾਂ ਕਰਦੇ ਹਨ ਤੇ ਉਹ ਮੁਲਾਕਾਤਾਂ ਬਹੁਤ ਹੀ ਵਧੀਆ ਹੁੰਦੀਆਂ ਹਨ। ਗੁਰੂ ਪਿਤਾ ਜੀ ਅਕਤੂਬਰ ਸਤਾਰਾਂ ਸੌ ਸੱਤ ਨੂੰ ਅਨੰਦਪੁਰ ਸਾਹਿਬ ਕੋਲ ਪਿੰਡ ਧੌਲ ਨੂੰ ਆਗਰੇ ਤੋਂ ਇੱਕ ਹੁਕਮਨਾਮਾ ਭੇਜਦੇ ਹਨ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਗੁਰੂ ਦੀ ਕਿਰਪਾ ਨਾਲ ਹਰ ਕੰਮ ਠੀਕ ਹੋ ਰਹੇ ਹਨ ਤੇ ਉਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਵੱਲੋਂ ਦਿੱਤੇ ਗਏ ਤੋਹਫਿਆਂ ਦਾ ਵੀ ਜ਼ਿਕਰ ਕੀਤਾ ਤੇ ਗੁਰੂ ਜੀ ਨੇ ਪੰਜਾਬ ਵਾਪਸ ਆਉਣ ਦਾ ਵੀ ਜ਼ਿਕਰ ਕੀਤਾ। ਗੁਰੂ ਜੀ ਲਿਖਦੇ ਹਨ ਕਿ ਜਦ ਮੈਂ ਕਹਿਨੂਰ ਆਵਾਂਗਾ, ਜਾਣੀ ਪੰਜਾਬ ਵਿੱਚ ਆਵਾਂਗਾ, ਤਾਂ ਸਾਰੀ ਸੰਗਤ ਹਥਿਆਰ ਲੈ ਕੇ ਉੱਥੇ ਪਹੁੰਚੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਵਜ਼ੀਰ ਖਾਨ ਅਤੇ ਪਹਾੜੀ ਰਾਜੇ ਸਾਡੇ ਉੱਤੇ ਹਮਲਾ ਜ਼ਰੂਰ ਕਰਨਗੇ। ਪੰਜਾਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਸੱਦੇ ਉੱਤੇ ਸੰਗਤ ਲੱਖਾਂ ਵਿੱਚ ਇਕੱਤਰ ਹੋ ਗਈ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਵਾਪਸ ਪੰਜਾਬ ਨਹੀਂ ਜਾ ਸਕੇ। ਪਰ ਕਿਉਂ? ਗੁਰੂ ਜੀ ਪੰਜਾਬ ਦੀ ਜਗ੍ਹਾ ਨੰਦੇੜ ਚਲੇ ਗਏ। ਜਦ ਬਹਾਦਰ ਸ਼ਾਹ ਦੇ ਖਿਲਾਫ ਕਈ ਜਗ੍ਹਾ ਤੋਂ ਬਗਾਵਤਾਂ ਉੱਠਣ ਲੱਗੀਆਂ ਤਾਂ ਬਹਾਦਰ ਸ਼ਾਹ ਕਈ ਸਟ੍ਰਿਕਟ ਐਕਸ਼ਨ ਵਜ਼ੀਰ ਖਾਨ ਅਤੇ ਪਹਾੜੀਆਂ ਦੇ ਖਿਲਾਫ ਨਹੀਂ ਲੈ ਸਕਿਆ। ਜਦ ਇੱਕ ਬਗਾਵਤ ਬਹਾਦਰ ਸ਼ਾਹ ਦੇ ਭਰਾ ਨੇ ਦੱਖਣ ਵਿੱਚੋਂ ਕੀਤੀ ਤਾਂ ਬਹਾਦਰ ਸ਼ਾਹ ਨੇ ਫਰਿਆਦ ਕੀਤੀ ਗੁਰੂ ਸਾਹਿਬ ਨੂੰ ਕਿ ਤੁਸੀਂ ਮੇਰੇ ਨਾਲ ਹੀ ਦੱਖਣ ਚੱਲੋ। ਗੁਰੂ ਗੋਬਿੰਦ ਸਿੰਘ ਜੀ ਕਿਸੇ ਤੋਂ ਡਰਦੇ ਨਹੀਂ ਸਨ, ਸਗੋਂ ਉਹਨਾਂ ਨੇ ਤਾਂ ਆਪਣਾ ਪਰਿਵਾਰ ਵੀ ਵਾਰ ਦਿੱਤਾ ਸੀ। ਪਰ ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਫੈਸਲਾ ਕਰਦੇ ਹਨ ਕਿ ਦੱਖਣ ਵੱਲ ਜਾਣਾ ਚਾਹੀਦਾ ਹੈ ਅਤੇ ਬਾਅਦ ਵਿੱਚ ਅਸੀਂ ਪੰਜਾਬ ਵੱਲ ਮੁੜਾਂਗੇ। ਪੂਰੇ ਇੱਕ ਸਾਲ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦਾ ਪੂਰਾ ਪ੍ਰਚਾਰ ਕੀਤਾ ਅਤੇ ਬਹਾਦਰ ਸ਼ਾਹ ਦੇ ਸਾਥੀ ਵੀ ਬਣੇ ਰਹੇ। ਪਰ ਜਦੋਂ ਕੋਈ ਹੱਲ ਨਾ ਨਿਕਲਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਹੀ ਰੁਕ ਗਏ ਅਤੇ ਬਹਾਦਰ ਸ਼ਾਹ ਅੱਗੇ ਵੱਧਦਾ ਗਿਆ, ਕਿਉਂਕਿ ਬਹਾਦਰ ਸ਼ਾਹ ਤਾਂ ਆਪਣਾ ਹੀ ਉਲਝਿਆ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੇ ਮਾਧੋ ਦਾਸ ਮਿਲਿਆ ਤੇ ਮਾਧੋ ਦਾਸ ਦੀ ਸੋਚ ਬਦਲ ਕੇ ਉਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ। ਗੁਰੂ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਤੋਰਦੇ ਹਨ, ਜਿੱਥੇ ਉਹਨਾਂ ਨੇ ਮੁਗਲ ਤਖਤ ਨੂੰ ਹਿਲਾ ਦਿੱਤਾ ਸੀ। ਵਜ਼ੀਰ ਖਾਨ ਨੇ ਆਪਣੇ ਦੋ ਸੂਹੀਏ ਪਠਾਨ ਗੁਰੂ ਸਾਹਿਬ ਨਾਲ ਰਲਾ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਉਦੋਂ ਵੀ ਪੰਜਾਬ ਜਾਣਾ ਚਾਹੁੰਦੇ ਸਨ। ਗੁਰੂ ਪਿਤਾ ਜਦ ਇੱਕ ਰਾਤ ਆਰਾਮ ਕਰਨ ਲੱਗੇ ਤਾਂ ਉਹਨਾਂ ਪਠਾਨਾਂ ਨੇ ਖੰਜਰ ਨਾਲ ਗੁਰੂ ਜੀ ਉੱਤੇ ਹਮਲਾ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਕੋਲ ਪਈ ਤਲਵਾਰ ਨਾਲ ਹਮਲਾ ਕਰਕੇ ਉਸ ਪਠਾਨ ਨੂੰ ਉੱਥੇ ਹੀ ਮਾਰ ਮੁਕਾਇਆ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਦੀ ਧਰਤੀ ਉੱਤੇ ਹੀ ਜੋਤੀ ਜੋਤ ਸਮਾ ਗਏ।